ਲੋਕ ਮੈਨੂੰ ਲਾਲਚੀ, ਕਰਪਟ ਜਾਂ ਮਤਲਬ ਮੈਨੂੰ ਕਹਿ- ਇਹਦੇ ਕਹਿਣ ਦੇ ਮੁਤਾਬਕ ਮੈਨੂੰ ਦ੍ਰੋਪਦੀ ਦੱਸਦੇ ਨੇ ਮਹਾਭਾਰਤ ਦੀ, ਉਹ ਦ੍ਰੋਪਦੀ ਦਾ ਇਹਨੂੰ ਪਹਿਲਾਂ ਪਤਾ ਸੀਗਾ। ਜੇ ਬੰਦਿਆਂ ਦੇ ਇਕੱਠਾਂ ਵਿੱਚ ਜਾਣ ਵਾਲੀਆਂ ਜਨਾਨੀਆਂ ਐਵੇਂ ਦੀਆਂ ਨੇ ਤਾਂ ਮੇਰੇ ਖਿਆਲ ਦੇ ਵਿੱਚ ਸਾਰੀਆਂ ਐਵੇਂ ਦੀਆਂ ਹੋਣਗੀਆਂ। ਵਾਹਿਗੁਰੂ ਕਰੇ ਜਿਹੜੇ ਮੇਰੇ ਤੇ ਗੰਦੇ ਕਮੈਂਟ ਕਰਦੇ ਨੇ, ਜਿਹੜਾ ਮੈਨੂੰ ਇੰਨਾ ਗਲਤ ਬੋਲਦੇ ਨੇ, ਇੰਨਾ ਗੰਦ ਬੋਲਦੇ ਨੇ, ਉਹਨਾਂ ਦੀਆਂ ਧੀਆਂ ਰੰਡੀਆਂ ਹੋਣ, ਉਹਨਾਂ ਦੀਆਂ ਭੈਣਾਂ ਰੰਡੀਆਂ ਹੋਣ, ਉਹ ਸਾਰਾ ਕੁਝ ਮੇਰੇ ਵਾਂਗੂ ਹੀ ਕਰਨ। ਮੈਂ ਤਾਂ ਉਸ ਦਿਨ ਇਹ ਲੰਡਰ ਹੋ ਗਈ ਸੀ ਜਦੋਂ ਦੋ ਹਜ਼ਾਰ ਚਾਰ ਚ ਮੇਰਾ ਘਰ ਵਾਲਾ ਮਰ ਗਿਆ। ਮੈਂ ਪਾਪ ਕਰ ਲਿਆ। ਮੈਂ ਬਾਈ ਸਾਲ ਦੀ ਆਪਣੀ ਧੀ ਇਹ ਤੀਹ ਇਕੱਤੀ ਸਾਲ ਦੇ ਬੰਦੇ ਨਾਲ ਮੈਂ ਦੇਤੀ। ਇਹਨਾਂ ਮੈਂ ਪੰਜ ਵਿਆਹ ਕਰਾਏ ਨੇ, ਮੈਂ ਤਿੰਨ ਹੋਏ ਵੇ ਨੇ ਵਿਆਹ ਮੇਰੇ। ਇੱਕ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਹੋ ਗਿਆ ਸੀ, ਮੈਂ ਉੱਥੇ ਬਾਈ ਦਿਨ ਰਹੀ ਹਾਂ।
ਉਦੋਂ ਮੈਨੂੰ ਕਹਿੰਦਾ ਵੀ ਮੈਂ ਤਾਂ ਗੋਲੀ ਚਲਾਈ ਨਹੀਂ, ਕਹਿੰਦਾ ਗੋਲੀ ਹੋਰ ਪਾਸੋਂ ਆਈ ਆ।
ਗੋਲੀ ਜਿੱਥੋਂ ਆਈ ਆ ਉਹ ਦਿਖਾ ਦੇਵੇ, ਜਿੱਥੋਂ ਆਈ ਆ ਗੋਲੀ। ਮੇਰੇ ਗੋਲੀ ਇਹਨੇ ਸਿੱਧਾ ਐਂ ਕਰਕੇ ਮਾਰਿਆ।
ਇਹ ਵੀ ਕਹਿੰਦੇ ਸੀ ਵੀ ਮੈਂ ਇਹਨੂੰ ਫੀਮ ਦਾ ਗੋਲਾ ਮੈਂ ਦਿਆ ਕਰੂੰਗੀ ਜੇ ਲੋੜ ਪਿਆ ਕਰੂਗੀ, ਇਹ ਗੱਲ ਵੀ ਕਹੀ ਸੀ।
ਨਾ, ਮੈਂ ਇਹ ਨਹੀਂ ਗੱਲ ਕਹੀ, ਮੈਂ ਕਹੀ ਨਹੀਂ, ਮੈਂ ਨਹੀਂ ਇਹ ਗੱਲ ਕਹੀ ਹੈਗੀ, ਮੈਂ ਨਹੀਂ ਇਹ ਗੱਲ ਕਹੀ ਮੈਂ ਇਹਨੂੰ ਫੀਮ ਦਾ ਗੋਲਾ ਦਿਆ ਕਰੂੰ, ਕਿਉਂਕਿ ਮੇਰਾ ਕੋਲ ਕਿਸੇ ਫੀਮ ਵਾਲੇ ਬੰਦੇ ਨਾਲ ਕੋਈ ਸੰਪਰਕ ਹੈ। ਬਹੁਤ ਲੋਕ ਮੈਨੂੰ ਲਵ you ਲਿਖ ਕੇ ਭੇਜ ਦਿੰਦੇ ਨੇ, ਫਿਰ ਜਿਨ੍ਹਾਂ ਨੂੰ ਮੈਂ ਗਾਲਾਂ ਕੱਢਦੀ ਹਾਂ ਜਾਂ ਜਿਨ੍ਹਾਂ ਨੂੰ ਮੈਂ ਬਲੌਕ ਕਰਦੀ ਹਾਂ, ਉਹਨਾਂ ਨੇ ਮੇਰੇ ਖਿਲਾਫ ਆਹੀ ਕੁਛ ਕਰਨਾ। ਮੈਂ ਇਹੋ ਜਿਹੀ ਲੰਡਰ ਹੁੰਦੀ ਮੈਂ ਲਵ ਮੈਰਿਜ ਕਰਾਉਂਦੀ। ਤੋਂ ਪੰਜ ਕਾਲਜ ਦਾ ਟਾਈਮ ਹੈ, ਠੀਕ ਹੈ। ਇਹ ਤਿੰਨ ਵਜੇ ਤਾਂ ਸਿਰਫ ਮੇਰੇ ਗੋਲੀ ਮਾਰਨੇ ਆਏ ਸੀ। ਇਹਨੂੰ ਐ ਹੋ ਗਿਆ ਵੀ ਇਹਨੇ ਪੜ੍ਹਨੇ ਕਿਉਂ ਲੱਗ। ਇਹ ਕਹਿੰਦਾ ਮੈਂ ਪੰਜ ਵਿਆਹ ਕਰਾਏ ਨੇ, ਮੈਂ ਤਿੰਨ ਹੋਏ ਵੇ ਨੇ ਵਿਆਹ ਮੇਰੇ। ਇੱਕ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਹੋ ਗਿਆ ਸੀ, ਮੈਂ ਉੱਥੇ ਬਾਈ ਦਿਨ ਰਹੀ ਹਾਂ। ਉਹ ਤੋਂ ਬਾਅਦ ਚ ਮੈਂ ਪੜ੍ਹਨ ਲੱਗ ਗਈ। ਜਦ ਮੈਂ ਪੜ੍ਹਦੀ ਸੀਗੀ ਉਦੋਂ ਫਿਰ ਮੇਰੇ ਤਾਏ ਚਾਚਿਆਂ ਨੇ ਮੇਰਾ ਤਲਾਕ ਲਿਖ ਕੇ ਸਿਰਫ ਮੇਰੇ ਤੋਂ ਸਾਈਨ ਸਾਈਨ ਕਰਵਾਏ ਸੀਗੇ, ਠੀਕ ਹੈ।
ਮਤਲਬ ਤੁਹਾਡੇ ਵੀ ਛੋਟੀ ਉਮਰ 'ਚ ਵਿਆਹ ਹੋ ਗਿਆ ਸੀਗਾ?
ਛੋਟੀ ਉਮਰ 'ਚ ਮੇਰਾ ਵਿਆਹ ਹੋ ਗਿਆ ਸੀਗਾ। ਉਹ ਵੀ ਇਹਦੇ ਵਾਂਗੂ ਅਮਲੀ ਤੇ ਪਾਗਲ ਸੀਗਾ, ਠੀਕ ਹੈ। ਜਿਵੇਂ ਇਹਦਾ ਪਾਗਲਪਨ ਦਾ ਇਲਾਜ ਚੱਲਦਾ, ਠੀਕ ਹੈ, ਐਵੇਂ ਉਹਦਾ। ਹੁਣ ਤਾਂ ਬਹੁਤ ਕੁਝ ਸਾਹਮਣੇ ਆ ਗਿਆ ਹਨਾ। ਹੁਣ ਤਾਂ ਇਹਦੇ ਮਤਲਬ ਮੇਰੇ ਕੋਲ ਮੈਡੀਕਲ ਵੀ ਇਹਦਾ ਪਿਆ ਵੀ ਇਹਦਾ ਦਿਮਾਗ ਦਾ ਇਲਾਜ ਚੱਲਦਾ। ਹੁਣ ਤਾਂ ਬਹੁਤ ਕੁਝ ਹੀ ਸਾਹਮਣੇ ਆ ਗਿਆ। ਇਹ ਮੈਨੂੰ ਡਰਾਉਂਦਾ, ਕਹਿੰਦਾ ਤੇਰੇ ਮੈਂ ਕਰੈਕਟਰ ਨੂੰ ਨਾ- ਨਾਸ ਕਰ ਦੂੰ, ਤੈਨੂੰ ਮੈਂ ਜ਼ੀਰੋ ਕਰ ਦੂੰ। ਜ਼ੀਰੋ ਤਾਂ ਮੈਂ ਮਤਲਬ ਮੈਨੂੰ ਜਿਹੜੇ ਮਤਲਬ ਮੈਂ ਲੀਡਰਾਂ ਨੂੰ ਬੋਲਦੀ ਹਾਂ, ਗਲਤ ਨੂੰ ਗਲਤ ਬੋਲਦੀ ਹਾਂ, ਚਾਹੇ ਉਹ ਜੰਗੀਰ ਕੌਰ ਹੈ, ਚਾਹੇ ਸੁਖਬੀਰ ਬਾਦਲ ਹੈ ਹਨਾ, ਚਾਹੇ ਮਹਾਰਾਜੇ ਦੀਆਂ ਗਲਤੀਆਂ ਨੇ, ਜੇ ਮੈਂ ਕਹਿੰਦੀ ਹਾਂ ਉਹਨਾਂ ਨੂੰ, ਉਹਦੇ ਜਿਹੜੇ ਸਮਰਥਕ ਨੇ ਉਹ ਹੇਠਾਂ ਕਮੈਂਟ ਕਰਦੇ ਨੇ, ਕੋਈ ਮੈਨੂੰ ਕੁਛ ਬੋਲਦਾ, ਕੋਈ ਕੁਛ ਬੋਲਦਾ, ਠੀਕ ਹੈ। ਬੋਲੋ ਜੀ ਸਦਕੇ ਬੋਲੋ, ਮੈਨੂੰ ਮਤਲਬ ਕੋਈ ਉਹ ਨਹੀਂ ਹੈਗੀ। ਪਰ ਮੈਂ ਧੰਨਵਾਦ ਕਰਦੀ ਹਾਂ ਡੀਐਸਪੀ ਸੁਖਨਾਜ ਦਾ ਤੇ ਸਾਡੇ ਮਤਲਬ ਜਿਹੜੇ ਇੰਚਾਰਜ ਨੇ ਸਾਡੇ ਐਸਐਸਪੀ ਸਾਹਿਬ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਵੀ ਉਹਨਾਂ ਨੇ ਮਤਲਬ ਪਰਚਾ ਕੀਤਾ ਇਸ ਬੰਦੇ ਤੇ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਵੀ ਜਿਹੜਾ ਸਾਡੇ ਤੇ ਪਰਚਾ ਕਰਨਾ ਠੀਕ ਹੈ, ਕੁੱਟਮਾਰ ਦਾ ਪਰਚਾ ਜਿਹੜਾ ਬਣਦਾ ਉਹ ਹੋ ਜਵੇ, ਮੈਨੂੰ ਕੋਈ ਉਹਦੀ ਉਹ ਨਹੀਂ ਹੈਗੀ ਹਨਾ। ਪਰ ਕੋਈ ਵੱਡੀ ਧਾਰਾ ਲਾਉਣ ਤੋਂ ਪਹਿਲਾਂ ਇਹ ਗੱਲ ਜ਼ਰੂਰ ਸੋਚੀ ਜਾਵੇ ਵੀ ਉੱਥੇ ਹਾਲਾਤ ਕਿਉਂ ਐਵੇਂ ਦੇ ਬਣੇ, ਵੀ ਹਾਲਾਤ ਕਿਉਂ ਐਵੇਂ ਦੇ ਬਣੇ। ਸੈਲਫ ਡਿਫੈਂਸ ਦੇ ਵਿੱਚ ਮਤਲਬ ਜਿਹੜਾ ਕੁਝ ਹੁੰਦਾ ਉਹ ਸਾਰਾ ਕੁਝ ਬੇਟਾ ਮੇਰਾ ਸੈਲਫ ਡਿਫੈਂਸ 'ਚ ਕਰਦਾ। ਜਿਹੜਾ ਇਹ ਕਹਿੰਦਾ ਮੇਰਾ ਰਿਵਾਲਵਰ ਡਿੱਗ ਗਿਆ, ਠੀਕ ਹੈ, ਰਿਵਾਲਵਰ ਇਹਦਾ ਡਿੱਗਿਆ ਨਹੀਂ ਹੈਗਾ। ਇਹਦੇ ਨਾਲ ਜਿਹੜੇ ਅਣਪਛਾਤੇ ਬੰਦੇ ਸੀਗੇ ਉਹਨਾਂ ਦੇ ਮੂੰਹਾਂ ਤੇ ਰੁਮਾਲ ਬੰਨੇ ਹੋਏ ਸੀਗੇ, ਰੋਡੇ ਮੁੰਡੇ ਸੀਗੇ, ਉਹ ਇਹਦੇ ਨਾਲ ਆਏ ਹੋਏ ਸੀਗੇ, ਖੜੇ ਇੱਥੇ ਗਲੀ ਦੇ ਵਿੱਚ ਸੀਗੇ। ਮੈਂ ਪਛਾਣ ਨਹੀਂ ਸਕੀ। ਮੈਂ ਮੇਰੇ ਘਰ ਦੇ ਵਿੱਚ ਇਕੱਲੀ ਸੀ, ਬੇਟਾ ਮੇਰਾ ਮਤਲਬ ਬਾਜ਼ਾਰ ਗਿਆ ਸੀਗਾ। ਜਦ ਇਹਨੇ ਮੇਰੇ ਤੇ ਪਹਿਲੀ ਫਾਇਰਿੰਗ ਕਰਤੀ ਆ, ਜਦ ਜਦ ਇਹ ਗੱਡੀ 'ਚ ਬੈਠ ਕੇ ਗੱਡੀ ਮੋੜਨ ਲੱਗਿਆ, ਜਦ ਇਹ ਉਸੇ ਟਾਈਮ ਉਹ ਆ ਜਾਂਦਾ, ਉਸੇ ਟਾਈਮ ਉਹ ਆ ਜਾਂਦਾ, ਉਹ ਚੱਕ ਕੇ ਇੱਟ ਮਾਰਨ ਲੱਗਦਾ ਗੱਡੀ ਤੇ। ਗੱਡੀ ਇਹ ਭਜਾਉਂਦੇ ਨੇ, ਗੱਡੀ 'ਚ ਬੈਠੇ ਬੈਠੇ ਨੇ ਇਹਨੇ ਫਾਇਰ ਕੀਤਾ।
ਨਹੀਂ, ਬਾਬਾ ਕਹਿੰਦਾ ਮੈਂ ਤਾਂ ਫਾਇਰ ਕੀਤਾ ਨਹੀਂ, ਕਹਿੰਦਾ ਗੋਲੀ, ਕਹਿੰਦਾ ਇਹ ਤਾਂ ਉਹ ਕਹਿ ਰਹੇ ਨੇ, ਕਹਿੰਦਾ ਕੋਈ ਸਬੂਤ ਦਿਖਾ ਦਿਓ ਮੈਨੂੰ, ਕਹਿੰਦਾ ਵੀ ਮੈਂ ਤਾਂ ਗੋਲੀ ਚਲਾਈ ਨਹੀਂ, ਕਹਿੰਦਾ ਗੋਲੀ ਹੋਰ ਪਾਸੋਂ ਆਈ ਆ।
ਗੋਲੀ ਜਿੱਥੋਂ ਆਈ ਆ ਉਹ ਦਿਖਾ ਦੇਵੇ, ਜਿੱਥੋਂ ਆਈ ਆ ਗੋਲੀ। ਮੇਰੇ ਗੋਲੀ ਇਹਨੇ ਸਿੱਧਾ ਐਂ ਕਰਕੇ ਮਾਰਿਆ, ਠੀਕ ਹੈ। ਫਿਰ ਜਿਹੜਾ ਗੋਲੀ ਉਸ ਬੰਦੇ ਨੇ ਮਾਰੀ ਹੋਊਗੀ ਜਿਹੜਾ ਇਹ ਕਹਿੰਦਾ ਸਾਬਕਾ ਖਾੜਕੂ ਮੇਰੇ ਨਾਲ ਆਇਆ ਵਾ, ਬ੍ਰਹਮੇ ਦਾ ਰਾਈਟ ਹੈਂਡ ਮੇਰੇ ਨਾਲ ਆਇਆ ਵਾ, ਫਿਰ ਉਹਨੇ ਚਲਾਈ ਹੋਊਗੀ। ਕਿਉਂਕਿ ਆਪਾਂ ਨੂੰ ਅਕਸਰ ਹੀ ਪਤਾ ਖਾੜਕੂਆਂ ਨੂੰ ਇਹੀ ਕਿਹਾ ਜਾਂਦਾ ਵੀ ਖਾੜਕੂ ਬੰਦੇ ਮਾਰਦੇ ਸੀ। ਹੋ ਸਕਦਾ ਖਾੜਕੂਆਂ ਨੂੰ ਮੈਨੂੰ ਮਾਰਨ ਲਈ ਲੈ ਕੇ ਆਇਆ ਹੋਵੇ।
ਤੁਹਾਨੂੰ ਲੱਗਦਾ ਵੀ ਇੱਕ ਬਾਬਾ, ਇੱਕ ਸਮਾਜ ਸੇਵੀ ਜਿਹੜਾ ਆਸ਼ਰਮ ਚਲਾ ਰਿਹਾ, ਵੀ ਇਹੋ ਜਿਹਾ ਕੁਝ ਕਰੂਗਾ, ਗੋਲੀ ਚਲਾਊਗਾ ਉਹ?
ਜਿਹੜਾ ਸਮਾਜ ਸੇਵੀ ਦਾ ਇਹਦਾ ਚਿਹਰਾ ਉਹ ਮੇਰੇ ਸਾਹਮਣੇ ਪੁੱਤ ਨੌਂ ਮਹੀਨੇ ਹੋ ਗਏ ਮੈਨੂੰ ਇਹਦੇ ਨਾਲ, ਅੱਠ ਨੌਂ ਮਹੀਨੇ ਹੋ ਗਏ ਰਹਿੰਦੀ ਨੂੰ, ਸਾਰਾ ਇਹਦਾ ਚਿਹਰਾ ਮੇਰੇ ਸਾਹਮਣੇ ਆ ਗਿਆ। ਇਹ ਤਾਂ ਹੁਣ ਤੱਕ ਬਿੱਲ ਨਹੀਂ ਭਰ ਹੋਇਆ। ਲੋਕਾਂ ਦੀਆਂ ਵੀਡੀਓ ਪਾ ਪਾ ਕੇ ਮਿੰਨਤਾਂ ਕਰਦਾ। ਜਿਹੜਾ ਕਹਿੰਦਾ ਮੇਰੇ ਕੋ ਘੋੜੇ ਨੇ ਮੇਰੇ ਨਾਲ ਤਿਰਾਸੀ ਲੱਖ ਕਮਾ ਲਿਆ, ਸਤਾਸੀ ਲੱਖ ਕਮਾ ਲਿਆ, ਸਭ ਝੂਠ ਹੈ, ਠੀਕ ਹੈ ਨਾ। ਮੈਂ ਤਾਂ ਮਤਲਬ ਇਹਨਾਂ ਦੇ ਬੇਟੀ ਮੇਰੀ ਵਿੱਚ ਰਹੀ ਹੈ, ਮੈਂ ਇਹਦੇ ਘਰੇ ਤਿੰਨ ਵਾਰ ਗਈ ਹਾਂ, ਇੱਕ ਵਾਰ ਇੱਕ ਰਾਤ ਰਹੀ ਹਾਂ। ਉਦੋਂ ਮੇਰੀ ਬੇਟੀ ਬਹੁਤ ਜ਼ਿਆਦਾ ਬਿਮਾਰ ਸੀਗੀ, ਮੈਂ ਸ਼ਾਮ ਨੂੰ ਮੁੜਨ ਲੱਗੀ, ਬੇਟੀ ਨੇ ਮੇਰੇ ਮੈਨੂੰ ਰੱਖ ਲਿਆ, ਪਥਰੀ ਦਾ ਦਰਦ, ਮੈਡੀਕਲ ਉਹਦਾ ਹੋਇਆ, ਦਾਖਲ ਉਹ ਹੁੰਦੀ ਰਹੀ ਆ, ਸਾਰਾ ਕੁਛ। ਆਪਦੀ ਧੀ ਨੂੰ ਤਾਂ ਅਗਲਾ ਮਿਲਣ ਜਾਊਗਾ ਹੀ। ਜਿਹੜੇ ਲੋਕ ਕਹਿੰਦੇ ਨੇ ਵੀ ਹਾਂ ਧੀਆਂ ਦੀ ਦਖਲ, ਜਿਹੜੇ ਲੋਕ ਧੀਆਂ ਦੀ ਦਖਲ ਅੰਦਾਜ਼ੀ ਕਰਦੇ ਨੇ ਉਹ ਘਰ ਨਹੀਂ ਵੱਸਦੇ ਹੈਗੇ। ਬਾਈ ਜੀ ਤੁਸੀਂ ਤਾਂ ਕਰਦੇ ਨਹੀਂ ਹੋਣੇ, ਰੱਬ ਤੁਹਾਡੀਆਂ ਧੀਆਂ ਨਾਲ ਆਹ ਕੁਛ ਕਰੇ ਫਿਰ ਪਤਾ ਲੱਗੇ ਵੀ ਧੀ ਦੇ ਘਰ 'ਚ ਦਖਲ ਅੰਦਾਜ਼ੀ ਕਰਨੀ ਬਣਦੀ ਆ। ਜਿਹੜੀਆਂ ਸਾਰੇ ਇੰਨੇ ਮੈਂ ਆਪਦੀ ਕੀ ਧੀ ਦੇ ਘਰ 'ਚ ਤਾਂ ਮੈਂ ਦਖਲਅੰਦਾਜ਼ੀ ਕਰਦੀ ਹਾਂ, ਇੰਨੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, ਤਲਾਕਾਂ ਦੇ ਮੁਕੱਦਮਿਆਂ ਚੱਲਦੇ ਨੇ, ਉਹ ਮੈਂ ਕਰਵਾ ਰਹੀ ਹਾਂ। ਹੈਂ, ਇੱਕ ਨਸ਼ਈ ਬੰਦੇ ਨੂੰ ਮੈਂ ਧੀ ਦੇ ਬੈਠੀ, ਜੇ ਹੁਣ ਮੈਂ ਉਹ ਤੋਂ ਬਚਾਉਣਾ ਚਾਹੁੰਦੀ ਹਾਂ, ਮੈਂ ਪਾਪ ਕਰਦੀ ਹਾਂ? ਜਿਹੜੇ
ਤੁਸੀਂ ਨਸ਼ਈ ਕਹਿੰਦੇ ਹੋ ਨਾ, ਤੁਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਖਸਖਸ ਦੀ ਖੇਤੀ ਖੇਤੀ ਦੀ ਗੱਲ ਕਰਦਾ ਵੀ ਨਾ, ਤੁਸੀਂ ਵੀ ਗੱਲ ਕਰਦੇ ਹੋ ਵੀ ਮੇਰਾ ਜਵਾਈ ਮੈਂ ਵਧੀਆ ਲੱਭਿਆ। ਤੁਸੀਂ ਇਹ ਵੀ ਕਹਿੰਦੇ ਸੀ ਵੀ ਮੈਂ ਇਹਨੂੰ ਫੀਮ ਦਾ ਗੋਲਾ ਮੈਂ ਦਿਆ ਕਰੂੰਗੀ ਜੇ ਲੋੜ ਪਿਆ ਕਰੂਗੀ, ਇਹ ਗੱਲ ਵੀ ਕਹੀ ਸੀ।
ਮੈਂ ਨਹੀਂ ਇਹ ਗੱਲ ਕਹੀ ਹੈਗੀ, ਮੈਂ ਨਹੀਂ ਇਹ ਗੱਲ ਕਹੀ ਮੈਂ ਇਹਨੂੰ ਫੀਮ ਦਾ ਗੋਲਾ ਦਿਆ ਕਰੂੰ, ਕਿਉਂਕਿ ਮੇਰਾ ਕਿਹੜਾ ਕਿਸੇ ਫੀਮ ਵਾਲੇ ਬੰਦੇ ਨਾਲ ਕੋਈ ਸੰਪਰਕ ਹੈ, ਠੀਕ ਹੈ, ਮੇਰਾ ਨਹੀਂ ਹੈਗਾ ਸੰਪਰਕ ਉਹਦੇ ਨਾਲ। ਠੀਕ ਹੈ, ਫੀਮ ਖਾਂਦਾ ਉਹ, ਮੈਨੂੰ ਉਹਦੀ ਫੀਮ ਦਾ ਕੋਈ ਪ੍ਰੋਬਲਮ ਨਹੀਂ, ਪਰ ਫੀਮ ਤਾਂ ਖਾਂਦਾ ਹੀ ਨਹੀਂ ਡੁੱਬ ਹੋਣਾ। ਫੀਮ ਤਾਂ ਇੱਕ ਡਰਾਮੇ ਕਰਦਾ, ਫੀਮ ਦੀ ਡੱਬੀ ਤਾਂ ਉਹ ਤੁਹਾਡੇ ਵਰਗੇ ਪੱਤਰ, ਉਹ ਇੱਕ ਵੀਡੀਓ 'ਚ ਕਹਿੰਦਾ ਨਾ ਵੀ ਪੱਤਰਕਾਰ ਮੇਰੇ ਕੋਲ ਫੀਮ ਖਾ ਖਾ ਕੇ ਜਾਂਦੇ ਨੇ, ਫਿਰ ਫਿੱਟ ਲਾਹਨਤ ਇਹੋ ਜਿਹੇ ਪੱਤਰਕਾਰਾਂ ਕੋਲ ਜਿਹੜੇ ਉਹਦੇ ਕੋਲ ਜਾਂਦੇ ਨੇ, ਫਿਰ ਉਹ ਪੱਤਰਕਾਰਾਂ ਨੂੰ ਬਦਨਾਮ ਕਰਦਾ ਵੀ ਮੇਰੇ ਕੋਲ ਪੱਤਰਕਾਰ ਫੀਮ ਖਾ ਕੇ ਜਾਂਦੇ ਨੇ। ਫਿਰ ਤਾਂ ਮਤਲਬ ਇੱਕ ਵਿਊ ਲੈਣ ਦੇ ਚੱਕਰ 'ਚ ਨਾਲ ਤੁਸੀਂ ਆਪਣੀ ਬਦਨਾਮੀ ਕਰਾਉਂਦੇ ਨੇ ਉਹੋ ਜਿਹੇ ਪੱਤਰਕਾਰ ਜਿਹੜੇ ਉਹਦੇ ਕੋਲ ਫੀਮ ਖਾ ਕੇ ਆਉਂਦੇ ਨੇ, ਠੀਕ ਹੈ, ਨਾਲੇ ਉਹਨੂੰ ਪ੍ਰਮੋਟ ਕਰਦੇ ਨੇ, ਨਾਲੇ ਮੇਰੇ ਵਰਗੀ ਦਾ ਨਾਸ ਕਰਦੇ ਨੇ, ਹਨਾ ਹਨਾ। ਇਹਨੇ ਮੇਰੀ ਬੇਟੀ ਤੋਂ ਆਪ ਕਹਾਇਆ, ਹਨਾ, ਵੀ ਤੂੰ ਇਹ ਗੱਲ ਕਹਿਣੀ ਆ ਵੀ ਮੇਰਾ ਘਰ ਵਾਲਾ ਤਾਂ ਚੜ੍ਹਦੀ ਕਲਾ ਵਾਲਾ ਹਨਾ। ਜਿਹੜਾ ਸਮਾਜ ਸੇਵਾ ਕਰਦਾ ਸੀ, ਮੈਂ ਮੈਂ ਵੀ ਉਸੇ ਚੀਜ਼ਾਂ ਤੋਂ ਤਾਂ ਮੈਂ ਪ੍ਰਭਾਵਿਤ ਹੋਈ ਸੀ, ਉਸੇ ਚੀਜ਼ਾਂ ਤੋਂ ਤਾਂ ਮਤਲਬ ਦੋਗਲੇ ਚਿਹਰੇ ਹੁੰਦੇ ਨੇ ਕੁਛ ਹਨਾ, ਠੀਕ ਹੈ। ਉਹ ਹਰੇਕ ਬੰਦੇ ਨੂੰ ਆਪਾਂ ਚਿਹਰਾ ਦੇਖ ਕੇ ਨਹੀਂ ਪਛਾਣ ਸਕਦੇ, ਹਰੇਕ ਬੰਦੇ ਨੂੰ ਆਪਾਂ ਉਹਦੇ ਕੰਮਾਂ ਤੋਂ ਨਹੀਂ ਪਛਾਣ ਸਕਦੇ। ਇਹ ਜਦੋਂ ਬੰਦੇ ਨਾਲ ਵਿਚਰਦੇ ਆਪਾਂ ਫੇਰ ਪਤਾ ਲੱਗਦਾ ਕੋਈ ਕਿੰਨਾ ਕੁ ਸੱਚਾ, ਕਿੰਨਾ ਕੁ ਝੂਠਾ। ਪੱਤਰਕਾਰ ਸਾਹਿਬ, ਤੁਸੀਂ ਅੱਜ ਤੱਕ ਮੈਨੂੰ ਕਿਸਾਨੀ ਮੋਰਚੇ ਤੋਂ ਲੈ ਕੇ ਜਾਣਦੇ ਹੋ, ਮੈਂ ਅੱਜ ਤੱਕ ਕਿਸੇ ਦੀ ਪਰਚੀ ਕਟਾਈ ਹੈ? ਕੋਈ ਸਾਹਮਣੇ ਆਈ ਹੈ ਜੀ ਮੈਂ ਕਿਸ ਤੋਂ ਪੈਸੇ ਮੰਗੇ ਹੋਣ? ਕੋਈ ਸਾਹਮਣੇ ਮੇਰੇ ਬੈਂਕ ਅਕਾਊਂਟ ਦੇਖ ਲਵੇ ਜਿਹੜਾ ਮਰਜ਼ੀ। ਇੱਕ ਕੋਈ ਮਤਲਬ ਬੰਦਾ ਏ, ਉਹਨੇ ਐ ਮੀਡੀਆ ਜਾਂ ਕਰਕੇ ਇੱਕ ਆਪਦੀ ਉਹ ਲਾਈ ਹੋਈ ਹੈ, ਉਹਦਾ ਉਹਦੇ ਖਿਲਾਫ ਮੈਂ ਦਰਖਾਸਤ ਦਊਂਗੀ ਹਨਾ, ਸਕਰੀਨਸ਼ਾਟ ਮੈਂ ਲੈ ਲੈਨੇ, ਮੈਂ ਸਾਈਬਰ ਕ੍ਰਾਈਮ ਦੇ ਵਿੱਚ ਉਹਦੇ ਖਿਲਾਫ ਜਾਊਂਗੀ। ਉਹਨੇ ਮੇਰਾ ਕੀ ਦੇਖ ਲਿਆ ਮੈਨੂੰ ਇੰਨਾ ਗੰਦਮੰਦ ਬੋਲਦਾ ਹਨਾ। ਦੇਖੋ, ਬਿਪਤਾ ਮੇਰੇ ਤੇ ਬਣੀ ਹੋਈ ਹੈ, ਬਿਪਤਾ ਮੇਰੇ ਤੇ ਬਣੀ ਹੋਈ। ਜੇ ਮੈਂ ਵੀਡੀਓ ਨਾ ਬਣਾਉਂਦੀ, ਨਾ ਦਿਖਾਉਂਦੀ ਵੀ ਇਹ ਮੇਰੇ ਘਰੇ ਗੱਡੀ ਲੈ ਕੇ ਆਇਆ, ਇਹਨੇ ਤਾਂ ਮੁੱਕਰ ਹੀ ਜਾਣਾ ਸੀ ਮੈਂ ਗੱਡੀ ਲੈ ਕੇ ਵੀ ਨਹੀਂ ਆਇਆ, ਠੀਕ ਹੈ। ਉਸ ਟਾਈਮ ਤੁਸੀਂ ਦੇਖ ਰਹੇ ਹੋ ਗੱਡੀ ਸਬੂਤੀ ਆ, ਗੱਡੀ ਦੇ ਕੋਈ ਨਿਸ਼ਾਨ ਨਹੀਂ, ਕੋਈ ਟੱਕ ਨਹੀਂ, ਕੁਛ ਨਹੀਂ ਪਿਆ ਵਾ ਹਨਾ। ਇਹ ਹਸਪਤਾਲ ਦੇ ਵਿੱਚ ਜਦ ਮੈਂ ਗਈ ਹਾਂ, ਹਸਪਤਾਲ ਦੇ ਵਿੱਚ ਗੱਡੀ ਵੀ ਇਹਦੀ ਫੁੱਟੀ ਹੋਈ ਸੀਗੀ, ਠੀਕ ਹੈ। ਇਹ ਆਪਦੇ ਤਾਏ ਦੇ ਮੁੰਡੇ ਨੂੰ ਮੇਰੇ ਤੋਂ ਪਹਿਲਾਂ ਮਤਲਬ ਇਹਨੇ ਜਦ ਦੇਖ ਲਿਆ ਇਹਦੇ ਗੋਲੀ ਵੱਜ ਗਈ ਹਨਾ।
ਨਹੀਂ, ਉਹ ਤਾਂ ਕਹਿੰਦੇ ਵੀ ਜਦੋਂ ਵੀ ਹਸਪੀਟਲ ਪਹੁੰਚੇ ਤੁਸੀਂ ਵੀ ਇਹਨਾਂ ਨੇ ਗੱਡੀ ਮੇਰੇ ਉੱਪਰ ਚੜਾਤੀ ਵੀ ਮੈਂ ਤਾਂ ਮਰ ਕੇ ਬਚਿਆ।
ਹਾਂ, ਜਦੋਂ ਮਤਲਬ ਨਾ ਗੱਡੀ ਅਸੀਂ ਉੱਥੇ ਲੈ ਕੇ ਗਏ ਆ ਹਨਾ, ਵੀਡੀਓ ਹੈਗੀ ਆ, ਮੈਂ ਝੂਠ ਕਾਹਦੇ ਲਈ ਬੋਲੂੰਗੀ। ਮੈਂ ਇੱਕਦਮ ਮੇਰੇ ਬੇਟੇ ਨੂੰ ਕਿਹਾ ਹਾਏ ਰਮਨਜੋਤ, ਮਤਲਬ ਉਹ ਫੇਰ ਮੂਹਰੇ ਖੜਾ, ਰਮਨਜੋਤ ਉਹਨੇ ਫੇਰ ਰਿਵਾਲਵਰ ਡਾਊਨਲੋਡ ਕਰ ਲਿਆ ਵੀ ਉਹਨੇ ਲੋਡ ਕਰ ਲਿਆ ਹੋਊਗਾ ਰਿਵਾਲਵਰ ਆਪਦਾ ਹਨਾ। ਮੈਂ ਕਿਹਾ ਉਹਨੇ ਫੇਰ ਗੋਲੀਆਂ ਪਾ ਮੈਨੂੰ ਡਰ ਸੀਗਾ ਵੀ ਇਹ ਫੇਰ ਸਾਡੇ ਤੇ ਗੋਲੀ ਚਲਾਊਗਾ।
ਡਰ ਸੀ ਕਿਤੇ ਨਾ ਕਿਤੇ,
ਇਹਨੇ ਪੰਜ ਫਾਇਰ ਤਾਂ ਇੱਥੇ ਹੀ ਕੀਤੇ ਸੀਗੇ ਹਨਾ, ਪੰਜ ਫਾਇਰ ਇਹਨੇ ਇੱਥੇ ਕੀਤੇ, ਫੇਰ ਇਹਨੇ ਮਤਲਬ ਉਹ ਕੀਤਾ ਹਨਾ। ਚਲੋ ਇਨਸਾਫ ਜੇ ਮਤਲਬ ਕੋਈ ਨਹੀਂ ਵੀ ਕਰੂਗਾ, ਲੋਕ ਵੀ ਨਹੀਂ ਕਰਨਗੇ, ਪਰਮਾਤਮਾ ਤਾਂ ਕਿਤੇ ਹੈਗਾ ਨਾ। ਮੈਂ ਇੱਕ ਗੱਲ ਸੋਚਦੀ ਹਾਂ, ਪਰਮਾਤਮਾ ਨੇ ਕੁਝ ਸੋਚ ਕੇ ਮੇਰਾ ਇਹਦੇ ਨਾਲ ਵਾਹ ਪਵਾਇਆ ਹਨਾ, ਵੀ ਹੋ ਸਕਦਾ ਮੇਰੇ ਰਾਹੀਂ ਇਹਨੇ ਨੰਗਾ ਚਿੱਟਾ ਹੋਣਾ ਸੀ ਸਮਾਜ ਦੇ ਸਾਹਮਣੇ, ਜਿਹੜਾ ਲੋਕਾਂ ਤੋਂ ਮਤਲਬ ਇਹ ਆਸ਼ਰਮ ਦੇ ਨਾਂ ਤੇ ਪੈਸੇ ਖਾਂਦਾ, ਉਹ ਕਰਦਾ, ਸਾਰਾ ਕੁਝ ਕਰਦਾ। ਹੈਪੀ ਮਨੀਲੇ ਨੂੰ ਮੈਂ ਸਪੈਸ਼ਲ ਤੌਰ ਤੇ ਕਹਿਣਾ ਚਾਹੁੰਦੀ ਹਾਂ, ਹੈਪੀ ਮਨੀਲੇ ਤੂੰ ਇਹਨੂੰ ਤਿੰਨ ਲੱਖ ਦੇ ਸੌਦੇ ਭੇਜਦਾ, ਮੈਨੂੰ ਦਿਖਾ ਤਾਂ ਦੇ ਤਿੰਨ ਲੱਖ ਦੇ ਸੌਦੇ ਲੱਗਦੇ ਕਿੱਥੇ ਨੇ। ਬੰਦੇ ਤਾਂ ਇਹਦੇ ਕੋਲ ਅਠਾਰਾਂ ਤੋਂ ਵੀਹ ਨੇ ਹਨਾ, ਵੱਧ ਤੋਂ ਵੱਧ ਬਾਈ ਬੰਦੇ ਹੋਣਗੇ ਇਹਦੇ ਆਸ਼ਰਮ ਦੇ ਵਿੱਚ, ਇਸ ਤੋਂ ਵੱਧ ਨਹੀਂ ਹੈਗੇ ਬੰਦੇ ਹਨਾ। ਫਿਰ ਤਿੰਨ ਲੱਖ ਦਾ ਇੱਕ ਮਹੀਨੇ ਦਾ ਰਾਸ਼ਨ ਲੱਗਦਾ, ਉਹ ਰਾਸ਼ਨ ਜਾਂਦਾ ਕਿੱਥੇ ਹੈ? ਠੀਕ ਹੈ, ਉਹ ਰਾਸ਼ਨ ਦਾ ਕੀ ਲੈ ਕੇ ਆਉਂਦੇ ਨੇ? ਕਦੇ ਉਹਨੇ ਲਿਸਟ ਮੰਗਾਈ ਆ ਬੰਦੇ ਨੇ? ਠੀਕ ਹੈ।
ਨਹੀਂ, ਬਾਬਾ ਦੇ ਵੀਡੀਓ ਵਿੱਚ ਕਹਿ ਰਿਹਾ ਸੀ, ਕਹਿੰਦਾ ਮੈਂ ਤਾਂ ਪੈਸਾ ਜਮ੍ਹਾਂ ਨਹੀਂ ਕਰਦਾ, ਜਿਹੜਾ ਪੈਸਾ ਆਉਂਦਾ ਘੋੜੀ ਦਾ ਖਰਚਾ ਆਉਂਦਾ ਸਾਰਾ ਆਸ਼ਰਮ ਤੇ ਲੱਗ ਜਾਂਦਾ। ਕਹਿੰਦਾ ਮੈਂ ਤਾਂ ਹੁਣ ਇੱਕ ਦੋ ਇੱਕ ਟੀ-ਸ਼ਰਟ ਲਈ ਹੈ, ਇੱਕ ਪੈਂਟ ਲਈ ਹੈ ਬਸ।
ਮੇਰੇ ਮੇਰੇ ਸਾਹਮਣੇ ਹੈਪੀ ਮਨੀਲੇ ਦਾ ਫੋਨ ਆਇਆ ਇਹਨਾਂ ਨੂੰ, ਉਹਦੇ ਬੰਦੇ ਦਾ ਫੋਨ ਆਇਆ, ਉਹ ਸੌਦੇ ਲਿਖਾ ਰਿਹਾ ਸੀ ਮੇਰੀ ਬੇਟੀ ਦਾ ਦਿਓਰ।
ਹੁਣ ਤੱਕ
ਉਦਣ ਮੈਂ ਦੋ ਰਾਤਾਂ ਰਹਿ ਕੇ ਆਈ ਸੀ ਉੱਥੇ ਹਨਾ, ਮੇਰੀ ਬੇਟੀ ਬਿਮਾਰ ਸੀਗੀ ਜਦ ਮੈਂ ਦੋ ਰਾਤਾਂ ਰਹਿ ਕੇ ਆਈ ਸੀਗੀ ਉੱਥੇ ਹਨਾ। ਤੇ ਰਾਤ ਨੂੰ ਇਹ ਲੜਿਆ ਆਪਦੇ ਮਤਲਬ ਭਰਜਾਈ ਨਾਲ, ਇਹਨੇ ਲੜਾਈ ਸ਼ੁਰੂ ਕੀਤੀ ਹੈ, ਇਹਨੇ ਭਰਜਾਈ ਨਾਲ ਲੜਾਈ ਸ਼ੁਰੂ ਕੀਤੀ, ਮੈਂ ਇਹਨੂੰ ਰੋਕਿਆ ਵੀ ਹੈ। ਇਹਦੀ ਜਦ ਮਾਂ ਵਿੱਚ ਆਈ, ਇਹਨੇ ਆਪਣੀ ਮਾਂ ਦੇ ਦੋ ਥੱਪੜ ਮਾਰੇ।
ਹਨਾ। ਆਪਦੀ ਮਾਂ ਦੇ ਦੋ ਥੱਪੜ ਮਾਰੇ। ਮੈਂ ਕਿਹਾ ਵੀ ਗੁਰਵਿੰਦਰ, ਇਹ ਤਾਂ ਬਹੁਤ ਗਲਤ ਗੱਲ ਆ ਵੀ ਤੈਨੂੰ ਦੇਖ ਕੇ ਕੱਲ੍ਹ ਨੂੰ ਮੇਰਾ ਮੁੰਡਾ ਮੇਰੇ ਮਾਰੂਗਾ। ਇਹ ਮੈਂ ਆਪਦੇ ਦੋਹੇ ਬੱਚਿਆਂ ਦੀ ਸਹੁੰ ਮੈਂ ਭੋਰਾ ਸਾਹਿਬ ਖੜ ਕੇ ਮਤਲਬ ਖਾਣ ਨੂੰ ਤਿਆਰ ਹਾਂ। ਇਹਨੇ ਆਪਦੀ ਮਾਂ ਦੇ, ਸਾਡੇ ਸਰਪੰਚ ਗਿਆ ਸੀ ਘੋੜੀ ਭਰਾਉਣ, ਇਹਨੇ ਉਹਦੇ ਸਾਹਮਣੇ ਵੀ ਥੱਪੜ ਮਾਰਿਆ ਆਪਦੀ ਮਾਂ ਦੇ। ਤਿੰਨ ਬੰਦੇ ਗਏ ਹੋਏ ਸੀਗੇ, ਠੀਕ ਹੈ। ਇਹ ਉਸ ਦਿਨ ਵੀ ਇਹਨੇ ਕਲੇਸ਼ ਕੀਤਾ, ਹਨਾ। ਇਹ ਇਹਨੇ ਆਪਦੀ ਮਾਂ ਦੇ ਥੱਪੜ ਮਾਰੇ ਨੇ, ਇਹ ਆਪਦੀ ਮਾਂ ਨੂੰ ਕੁੱਟਦਾ ਮਾਰਦਾ, ਠੀਕ ਹੈ। ਅੱਜ ਉਹ ਝੂਠ ਬੋਲੂਗੀ, ਸਾਰਾ ਕੁਝ ਕਰੂਗੀ, ਇਹਦੇ ਦਿਮਾਗ ਦਾ ਇਲਾਜ ਚੱਲਦਾ, ਮੈਨੂੰ ਨਹੀਂ ਸੀ ਪਤਾ ਪੁੱਤ। ਮੈਨੂੰ ਦੇਖ, ਮੈਨੂੰ ਇੱਕ ਗੱਲ ਦਾ ਪਤਾ ਹੋਵੇ ਵੀ ਇਹਦੇ ਦਿਮਾਗ ਦਾ ਇਲਾਜ ਚੱਲਦਾ, ਠੀਕ ਹੈ। ਮੈਂ ਉੱਥੇ ਰਿਸ਼ਤਾ ਕਰੂੰਗੀ। ਜਿਹੜੇ ਲੋਕ ਕਹਿੰਦੇ ਨੇ ਮੈਂ ਪ੍ਰਾਪਰਟੀ ਪਿੱਛੇ ਰਿਸ਼ਤਾ ਕਰਤਾ, ਠੀਕ ਹੈ, ਜਿਹੜੇ ਲੋਕ ਕਹਿੰਦੇ ਨੇ ਵੀ ਇਹ ਅਮਲੀ ਹੈ, ਵੀ ਇਹਨੇ ਸੋਚਿਆ ਹੋਊਗਾ ਵੀ ਅਮਲ ਖਾ ਕੇ ਮਰ ਜੂਗਾ, ਹਨਾ। ਇਹਦੇ ਕੋਲ ਪ੍ਰਾਪਰਟੀ ਲੋਕ ਦੇਖ ਲੈਣ ਕਿੰਨੀ ਆ, ਢਾਈ ਕਿੱਲੇ ਇਹਦੇ ਕੋਲ ਜ਼ਮੀਨ ਦੇ ਨੇ, ਉਹਦੇ ਵਿੱਚ ਇਹ ਆਸ਼ਰਮ ਬਣਿਆ ਹੋਇਆ, ਉਹਦੇ ਚਾਰ ਹਿੱਸੇ ਨੇ, ਇੱਕ ਇਹਦੀ ਭੈਣ ਦਾ ਹਿੱਸਾ, ਇੱਕ ਇਹਦੀ ਮਾਂ ਦਾ, ਇੱਕ ਇਹਦੇ ਭਰਾ ਦਾ ਹਿੱਸਾ, ਚਾਰ ਹਿੱਸੇ ਨੇ। ਕਿਹੜੀ ਪ੍ਰਾਪਰਟੀ ਮੈਂ ਦੇਖ ਲਈ? ਜਿਹੜੇ ਘੋੜਿਆਂ ਦੀ ਇਹ ਗੱਲ ਕਰਦਾ, ਉਹਦੇ ਵਿੱਚ ਅੱਸੀ ਪਰਸੈਂਟ ਘੋੜੇ ਲੋਕਾਂ ਦੇ ਖੜੇ ਨੇ, ਤਾਰੀ ਵਰਗਿਆਂ ਦੇ ਖੜੇ ਨੇ।